ਆ ਲਓ ਫੜੋ। ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਸਾਰੇ ਠੀਕ ਹੋਵੋਗੇ ਤੇ ਅੱਜ ਕਰਦੇ ਦਾ ਨੈਕਸਟ ਵਲੌਗ ਕੰਨ ਦਾ ਵਲੌਗ। ਤੇ ਅਸੀਂ ਅੱਜ ਬਣਾ ਰਹੇ ਸੀ, ਕਿਉਂਕਿ ਅੱਜ ਬਾਰਿਸ਼ ਹੋਈ ਸੀ, ਇਸ ਲਈ ਅੱਜ ਅਸੀਂ ਬਣਾ ਰਹੇ ਸੀ, ਕੀ ਬਣਾ ਰਹੇ ਸੀ, ਕੀ ਬਣਾ- ਗੁਲਗੁਲੇ, ਪਕੌੜੇ, ਕਚੋਰੀ।
ਨਾ।
ਕਚੋਰੀ ਨਹੀਂ ਬਣਾ ਰਹੇ, ਗੁਲਗੁਲੇ ਤੇ ਪਕੌੜੇ।
ਗੁਲਗੁਲੇ ਤੇ ਪਕੌੜੇ ਬਣ ਰਹੇ ਨੇ ਅੱਜ।
ਮੈਂ ਤਾਂ
ਅੱਜ ਸਵੇਰ ਦਾ ਮੀਂਹ ਪੈ ਰਿਹਾ ਸੀ ਤੇ ਹੁਣ ਘੰਟਾ ਕੁ ਮੀਂਹ ਹਟਿਆ, ਦੋ ਕੁ ਘੰਟੇ ਹੋ ਗਏ ਹਟੇ ਨੂੰ। ਤਾਂ ਅਸੀਂ ਨੇ ਆਖਿਆ ਵੀ ਚਲੋ ਖੀਰ ਪੂੜੇ ਬਹੁਤ ਖਾ ਲਏ, ਅੱਜ ਗੁਲਗੁਲੇ ਤੇ ਪਕੌੜੇ ਖਾ ਲੈਂਦੇ ਆ, ਹਨਾ।
ਪਹਿਲਾਂ ਤੁਸੀਂ ਉਹ ਬਣਾ ਲਓ ਹਮ, ਪਕੌੜੇ।
ਪਕੌੜੇ ਵੀ ਬਣਾਵਾਂਗੇ ਪੁੱਤ, ਇੱਕ ਦੋ ਮਿੱਠਾ ਬਣਾ ਲਈਏ, ਫਿਰ ਪਕੌੜੇ ਬਣਾ ਲਾਂਗੇ ਨਾਲ।
ਨਾਨਕੇ ਮੈਂ ਇੰਨੇ ਪਕੌੜੇ ਖਾਤੇ ਸੀ।
ਅਸੀਂ ਤਾਂ ਖਾਇਆ ਏ ਤੇ ਇਹ ਰਹਿ ਰਹੇ ਨੇ ਖਾਣ ਖਾਣੀਆਂ।
ਉਹ ਤਾਂ ਮੈਨੂੰ ਵੀ ਦਿੱਤੇ ਸੀ ਤੈਨੇ। ਹਾਂ, ਡੈਡੀ ਨੂੰ ਵੀ ਦਿੱਤੇ ਸੀ।
ਹਾਂ,
ਡੱਬੀ 'ਚ ਪੈਕ ਕਰਕੇ ਮੈਂ ਡੱਬੀ ਲੈ ਗਿਆ ਸੀ।
ਸਕੂਲ ਲਿਆਈ ਤੀ ਇਹ ਸਹਿਬ ਉਰਾਂ ਵਾਸਤੇ ਵੀ, ਵੀ ਇਹ ਵੀ ਖਾ ਲੈਣਗੇ, ਇਹਨਾਂ ਨੇ ਪਕਾਏ ਨਹੀਂ ਹੈਗੇ, ਕਿਉਂਕਿ ਹਰਪ੍ਰੀਤ ਦੇ ਪਿੰਪਲ ਹੋ ਜਾਂਦੇ ਨੇ ਨਾ, ਛਲ ਜਾ ਪੈ ਜਾਂਦਾ, ਤਾਂ ਕਰਕੇ ਇਹ ਤੇਲ ਦਾ ਘੱਟੇ ਬਣਾਉਂਦੀ ਆ।
ਮੰਮਾ, ਹੈਪੀ ਮੰਮਾ, ਕੀ ਕਹਿੰਦੇ ਸੀ ਮੈਮ?
ਕਹਿੰਦੀ ਮੈਂ ਪੁੱਛ ਕੇ ਦੱਸਦੀ, ਕਾਲ ਕਰਦੀ। ਕਹਿੰਦੀ ਉਹ ਤਾਂ ਕੈਂਸਲ ਕਰਤਾ ਸੰਡੇ ਵਾਲਾ, ਤਾਂ ਫਾਈਵ ਹੰਡਰਡ ਵਾਲਾ ਤਾਂ ਕੈਂਸਲ ਕਰਤਾ।
ਕਿਹੜਾ ਫਾਈਵ ਹੰਡਰਡ?
ਜਿਹੜਾ ਅਠਾਰਾਂ ਤਰੀਕ ਨੂੰ ਫੰਕਸ਼ਨ ਹੋਣਾ ਸੀ ਮੰਮਾ ਦਾ।
ਹਾਂ, ਉਹ ਨਹੀਂ ਹੁਣ ਹੁਣ ਨਹੀਂ ਮੰਮਾ ਉਹ ਤੇ ਜਾ ਸਕਦੇ। ਉਹਦਾ ਜਿਹੜਾ ਨੇ ਵੀ ਜਾਣਾ ਸੀ ਨਾ ਅਠਾਰਾਂ ਨੂੰ ਫੰਕਸ਼ਨ, ਉਹ ਕੈਂਸਲ ਕਰਤਾ। ਪਤਾ ਕਿਉਂ? ਕਿਉਂਕਿ ਪਹਿਲਾਂ ਦੱਸਣਾ ਸੀ ਜੇ ਕਿਸੇ ਨੇ ਲੱਗਣਾ ਸੀ।
ਹੂੰ
ਹੁਣ ਉਹ ਬਸ ਲਾ ਆ- ਤਾਂ ਲਾਸਟ ਦਿਨ ਮੰਡੇ ਸੀ। ਮੰਮਾ, ਸਾਨੂੰ ਤਾਂ ਇੰਨੀ ਪਹਿਲਾਂ ਲਾ ਲੈ ਹੈ।
ਹੂੰ
ਆਹਾ,
ਇਹ ਪੁੱਤ ਫਿਰ ਬਸ ਨਾਲ ਦੀ ਨਾਲ ਬਣਾ ਬਣਾ ਕੇ ਪਾਈ ਜਾਵੇ।
ਦੇ ਦੋ ਮੈਨੂੰ ਵਾਸਤੇ, ਉਹ ਦੇ ਦੋ ਤਿੰਨੇ ਮੇਰੇ।
ਕਿੰਨੇ ਤੇਰੇ?
ਮੈਨੂੰ ਦੇ ਦਿਓ। ਪਾਪਾ, ਕੀ ਹੋ ਗਿਆ?
ਅਸੀਂ ਇਹਨਾਂ ਨੂੰ ਗੁਲਗੁਲੇ ਕਹਿ ਦਿੰਦੇ ਹਾਂ, ਊਂ ਕਹਿੰਦੇ ਵੀ ਇਹ ਮਿੱਠੀਆਂ ਪੂਰੀਆਂ ਹੁੰਦੀਆਂ ਨੇ ਜਿਹੜੀਆਂ ਐ ਫੁੱਲ ਜਾਂਦੀਆਂ ਨੇ,
ਕੀ ਹੋ ਗਿਆ? ਕੀ ਹੋ ਗਿਆ?
ਸੱਟ ਵੱਜ ਰਿਹਾ ਪੁੱਤ ਮੇਰੇ।
ਪਾਪਾ ਦੇਖੋ, ਮੇਰਾ ਮਾਈਕ ਲੱਗ ਗਿਆ।
ਪੋਲੀਆਂ ਬਣ ਜਾਂਦੀਆਂ ਨੇ ਇਹ ਬਿਲਕੁਲ ਹੀ। ਊਂ ਨਹੀਂ ਥੋੜ੍ਹੇ ਜਿਹੜੇ ਹੱਥਾਂ ਨਾਲ ਆਪਾਂ ਬਣਾਉਂਦੇ ਆ ਪਾਣੀ ਲਾ ਕੇ, ਉਹ ਥੋੜ੍ਹੇ ਜਿਹੇ ਕਰੜੇ ਜਿਹੇ ਹੋ ਜਾਂਦੇ ਨੇ।
ਮੈਨੂੰ ਸਮੈਲ ਮੰਮਾ, ਹੈਗੀਆਂ ਤਾਂ ਇਹ ਮਿੱਠੀਆਂ ਨੇ, ਮੈਨੂੰ ਨੂਨ ਪਾਈ ਸਮੈਲ ਆਈ ਜਾ ਰਹੀ ਆ, ਪਤਾ ਨਹੀਂ ਕਿੱਥੋਂ, ਜਾਂ ਮੇਰੀ ਸੌਸ ਚੋਂ ਆ ਰਹੀ ਆ।
ਇਹਨਾਂ ਨੂੰ ਚਾਹੇ ਦੋ ਦਿਨ ਰੱਖੋ, ਤਿੰਨ ਦਿਨ ਰੱਖੋ। ਹਾਂਜੀ। ਅੱਛਾ ਜੀ। ਹੂੰ, ਸੌਸ ਚੋਂ ਆਉਂਦੀ ਆ ਤੁਹਾਡੀ ਚੋਂ।
ਆ
ਦੇਖੋ ਜੀ, ਆਪਣੇ ਫੁੱਲੇ ਫੁੱਲੇ ਗੁਲਗੁਲੇ ਬਣ ਕੇ ਤਿਆਰ ਨੇ।
ਹਨਾ। ਤੇ ਹੁਣ ਸਾਰੇ ਆ ਜਾਓ, ਗਰਮ ਗਰਮ ਖਾ ਲਓ ਆਪਦੇ ਗੁਲਗੁਲੇ, ਹਨਾ। ਫਿਰ ਬਣਾਵਾਂਗੇ ਆਪਾਂ ਪਕੌੜੇ।
ਕੋਲੀਆਂ ਤਾਂ ਰਹੀ ਗਈਆਂ।
ਕੋਲੀਆਂ ਨਹੀਂ ਹੈਗੀਆਂ। ਇਹ ਲਓ ਜੀ, ਜਸਨੀਤ ਬੈਠੀ ਆ, ਪਹਿਲਾ ਗੁਲਗੁਲਾ ਜਸਨੀਤ ਨੂੰ ਗਿਆ। ਨਾਲੇ ਬਾਪੂ ਜੀ ਦੇ ਭਾਂਡੇ ਚੱਕ ਲਿਆਓ, ਬਾਪੂ ਜੀ ਨੂੰ ਵੀ ਦੇ ਆਓ।
ਇਹ ਤਾਂ ਕਚੌਰੀ ਹੈ ਭਈਆ।
ਕਚੌਰੀ ਹੈ।
ਮੰਮਾ, ਮੈਂ ਜਿਸ ਦਿਨ ਪਕੌੜੇ ਲੈ ਕੇ ਗਿਆ ਸੀ ਬਈ, ਮੈਮ ਨੂੰ ਲੱਗਿਆ ਵੀ ਇਹ ਕਚੌਰੀ ਆ, ਹਨਾ।
ਹੂੰ।
ਮੈਮ ਕਹਿੰਦੇ, ਮੈਮ ਨੇ ਸੌਸ ਦੇ ਵਿੱਚ ਲਾ ਕੇ ਖਾ ਲਈ। ਮੈਂ ਮੈਂ ਮੈਮ ਕਹਿੰਦੇ ਕਚੌਰੀ ਹੈ, ਪਹਿਲਾਂ ਮੈਨੂੰ ਹਾਂ ਤੇ ਬੋਲਦਾ, ਮੈਂ ਭੁੱਲ ਗਈ। ਮੈਂ ਬਾਅਦ 'ਚ ਮੈਮ ਨੂੰ ਕਿਹਾ, ਮੈਮ ਦਾਂਤ, ਮੈਮ ਨੇ ਸੁੱਗੂ ਲੱਗਦਾ। ਮੈਮ ਕਹਿੰਦੇ ਓਹੋ।
ਕਿ ਮੈਮ ਯੈਸ ਯੈਸ, ਕਿ ਖਾ ਲਓ ਖਾ ਲਓ ਸੌਸ ਲਾ ਕੇ। ਮੈਡਮ ਨੂੰ ਪਤਾ ਹੀ ਨਹੀਂ ਲੱਗਿਆ ਹੈਗਾ।
ਮੈਮ ਆ ਵਲੌਗ ਦੇਖਦੇ ਨੇ। Ma'am, she is saying to you.
Ma'am ਮੈਂ ਕਹੋ, ਮੈਮ ਗੁਲਗੁਲੇ ਖਾ ਲਓ।
ਚਲੋ ਜੀ, ਬਣ ਗਈਆਂ ਪੂਰੀਆਂ ਕਹਿੰਦੇ। ਹੋਰ ਵੀ ਪੂਰੀ ਦੇਖੀ ਮਿਰਚਾਂ।
ਸਾਹਿਬ,
ਹਾਂਜੀ ਮੰਮਾ ਜੀ।
ਫੋਨ ਬੰਦ ਕਰੋ, ਗੁੱਗਲੇ ਖਾਓ ਆ ਕੇ ਆਪਦੇ।
ਓਕੇ ਮੰਮਾ ਜੀ। ਮੰਮਾ ਜੀ, ਮੰਮਾ ਜੀ, ਮੰਮਾ ਜੀ, ਪਕੌੜੇ ਹੈਗੇ ਨੇ?
ਹਾਂਜੀ, ਪਕੌੜੇ ਤਾਂ ਬਣਾਉਂਗੀ ਬਾਅਦ ਚ, ਪਹਿਲਾਂ ਗੁਲਗੁਲੇ ਤਾਂ ਖਾ ਲਓ ਗਰਮ ਗਰਮ ਆਪਦੇ।
ਓਕੇ।
ਫੋਨ ਨਹੀਂ ਦੇਖਣਾ ਹੈਗਾ ਨਾਲੇ।
ਦੀਦੂ, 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 ਤੂੰ ਕੀ ਖਾ ਰਹੀ ਆ? ਹੈ ਗੁਲਗੁਲਾ?
ਇਹ ਖਾ ਰਹੀ ਹੈ ਜਿਹੜਾ ਤੁਸੀਂ ਦੇਖਦੇ ਹੁੰਦੇ ਹੋ ਨਾਟਕ ਗੁਲਗੁਲਾ। ਅਰੇ ਗੁਲਗੁਲੇ
ਓਕੇ ਜੀ, ਮੈਂ ਜਾਣਾ।
ਆ ਕੇ ਤੁਸੀਂ ਵੀ ਸਾਰੇ ਖਾ ਲਓ ਜੀ, ਫੇਰ ਕਹੋਗੇ ਸਾਡਾ ਨਾਂ ਨਹੀਂ ਲਿਆ ਹੈਗਾ ਗੁਲਗੁਲੇ ਖਾਣ ਵਾਸਤੇ, ਹਨਾ। ਸਾਰੇ ਆ ਕੇ ਗੁਲਗੁਲੇ ਖਾ ਸਕਦੇ ਹੋ। ਆਹ ਗੁਲਗੁਲਿਆਂ ਤੇ ਲਾ ਤੂੰ ਐਂ।
ਬਾਬਾ ਜੀ, ਸਮਾਨ ਤਿਆਰ ਆ ਆਪਣਾ। ਦੇਖੋ, ਗੁਲਗੁਲੇ ਇੱਧਰ ਬਣ ਗਏ ਨਾ। ਲੈ ਖਵਾਓ ਇੱਕ ਅੱਧਾ ਪੀਸ ਹੁਣ ਕੈਮਰਾਮੈਨ ਨੂੰ ਜੀ। ਖਾਓਗੇ? ਚੱਕ ਲਈ ਇੱਕ ਦੇਵੋਗੇ ਆਪੇ? ਲੈ ਭੁੱਖ ਲੱਗ ਰਹੀ ਸਾਨੂੰ ਤਾਂ।
ਸਾਡਾ ਕੈਮਰਾ
ਆ ਦੇਖੋ ਭਾਈ, ਗਰਮ ਗਰਮ ਗੁਲਗੁਲੇ ਖਾਓ ਜੀ, ਆ ਜਾਓ। ਤੇ ਜੇ ਵੀਡੀਓ ਵਧੀਆ ਲੱਗੀ ਭਾਈ, ਉਹਨੂੰ ਸ਼ੇਅਰ ਕਰ। ਤੁਹਾਨੂੰ ਅੱਗੇ ਦਿਖਾਵਾਂਗੇ ਅਸੀਂ ਵੀ ਸਾਰੇ ਜਾਣੇ ਭਾਈ ਗੁਲਗੁਲੇ ਖਾਵਾਂਗੇ ਬਹਿ ਕੇ,
ਪਕੌੜੇ ਵੀ
ਪਕੌੜੇ ਵੀ ਖਾਵਾਂਗੇ ਜੀ।
ਹਾਲੇ ਸਾਡੀਆਂ ਸੰਗਤਾਂ ਨਹਾ ਧੋ ਰਹੀਆਂ ਨੇ, ਰੈਡੀ ਹੋ ਰਹੀਆਂ ਨੇ ਖਾਣ ਵਾਸਤੇ।
ਤੇ ਸਾਨੂੰ ਵੀ ਖਵਾਵਾਂਗੇ ਜੀ, ਤੁਸੀਂ ਵੀ ਖਾ ਲਓ, ਐ ਪਕੌੜੇ ਖਾ ਲਓ, ਗੁਲਗੁਲੇ ਖਾ ਲਓ, ਸਾਰਾ ਕੁਝ ਖਾ ਲਓ। ਜਿਹੜਾ ਉਹ ਨਹੀਂ ਹੁੰਦਾ ਇੱਕ ਗੁਲਗੁਲਾ ਰਚਿਤ, ਉਹ ਦੇਖਦੇ ਹੁੰਦੇ ਆ, ਉਹਦੇ ਵਿੱਚ ਇੱਕ ਗੁਲਗੁਲਾ ਹੁੰਦਾ ਨਾ, ਉਹਦਾ ਨਾਮ ਗੁਲਗੁਲਾ ਹੀ ਆ। ਛੋਟੀ ਜਿਹੀ ਹਾਈਟ ਦਾ ਹੈ ਉਹ, ਰਚਿਤ ਦਾ ਭਰਾ। ਹੂੰ।
ਲਓ ਜੀ, ਜਸਨੀਤ ਤਾਂ ਖਾ ਗਈ ਆਪਦੇ ਗੁਲਗੁਲੇ ਤੇ ਪਕੌੜੇ, ਤੇ ਹੁਣ ਬਾਪੂ ਜੀ ਨੂੰ ਦੇ ਤੇ।
ਹਾਂਜੀ, ਦੱਸੋ। ਯੈਸ, ਟੈਲ ਮੀ।
ਪਰਵਾੜੀ ਬ੍ਰੈਡ।
ਕੀ?
ਕੀ ਲੈਣੇ ਨੇ?
ਸਾਰਾ ਕੁਝ ਆਉਣ ਦੋ।
ਗੁਲਗੁਲੇ ਵੀ, ਪਕੌੜੇ ਵੀ।
ਹਾਂ।
ਪਾਪਾ, ਇਹਨੂੰ ਸਾਰੇ ਸਾਰੇ ਖਾ ਗਏ ਤੁਸੀਂ?
ਵਾਹ, ਦੋ ਚਾਰ ਨਾਲ ਕੀ ਹੁੰਦਾ?
ਹੂੰ
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਜੀ ਮੱਘਰ ਸਿੰਘ।
ਹਾਂ,
ਗੁਲਗੁਲੇ ਜੇ ਆਪਾਂ ਲਾਉਣੇ ਨੇ ਜੇ ਤੈਹਾਂ, ਇੱਕ ਅੱਧੇ ਨਾਲ ਕੁਝ ਬਣਦਾ ਨਹੀਂ, ਤੈਹਾਂ ਲਾਵਾਂਗੇ ਪੂਰੀਆਂ। ਠੀਕ ਆ ਜੀ, ਹਨਾ ਜਸਨੀਤ?
ਹੂੰ।
ਤੈਂ ਕਿਆ ਕਹਿੰਦੇ ਨੇ ਪੁੱਤ?
ਮੈंने ਗੁਲਗੁਲੇ ਦੋ,
ਦੋ। ਤੇ ਆਹ ਬੀਬੀ ਭਾਈ ਬਣਾ ਰਹੀ ਸਾਡੀ ਦੀਦੀ ਬਣਾ ਰਹੀ ਹੈ ਸਾਡੀ ਇਹ।
because ਮੈंने ਨਾਨਕੇ ਖਾ ਲਏ ਸੀ ਚਾਰ
ਵੱਡੀ ਦੀਦੀ।
ਸਾਰਾ ਕਹਾਂ ਦੀਦੂ।
ਜੀਜੂ।
ਆ ਗਈ ਆ ਬਈ।
ਬਸ ਮਾਂ ਬਹੁਤ ਹੋਣੇ।
ਪਕੌੜੇ।
ਬਹੁਤ ਗੀਲਾ ਹੈ।
ਲੈ ਦੇਖ ਲੈ, ਢਿੱਡ ਵੀ ਦੇਖੋ,
ਹੈ ਮੈਂ ਬੋਲਦਾ ਪੁੱਤ, ਮੈਂ ਇੰਨੇ
ਬੋਲਾ।
ਢਿੱਡ ਵੀ ਦੇਖੋ।
ਬਿਨਾਂ ਮੈਂ ਕੀ ਬਣਦਾ
ਅਸੀਂ ਵੀ ਖਾ ਲਈਏ ਹੁਣ।
ਹੈ?
ਮੈਂ ਕਿਹਾ ਅਸੀਂ ਵੀ ਖਾ ਲਈਏ ਭਾਈ ਹੁਣ।
ਖਾਓ ਖਾਓ ਬਸ,
ਤੂੰ ਤਾਂ ਖਾ ਗਿਆ ਪਹਿਲਾਂ।
ਦੁੱਧ ਨਾਲ ਗਰਮ ਗਰਮ।
ਜਿਹੜੀ ਸਾਡੀ ਕਹਿੰਦਾ ਜੀ ਇਹ ਲੜਕੀ ਆ ਭਾਈ, ਇਹਨੂੰ ਸ਼ੌਂਕ ਆ ਜੀ ਬਹੁਤ ਸਮਾਨ ਬਣਾਉਣ ਦਾ। ਗੁਲਗੁਲੇ ਹੋਏ, ਕਦੇ ਬਰਫੀ ਬਣਾ ਲਈ ਖੋਏ ਦੀ, ਪਤੌੜ ਹੈਂ, ਕਚੌਰੀਆਂ, ਕਦੇ ਪੰਜੀਰੀ ਰਲਾ ਲਈ
ਕਿਤਾਬ ਫੜਾ ਕੇ ਜਾਵਾਂ ਜੀ ਤੋਂ ਲਿਖ ਕੇ ਦੇਖਿਆ ਸਾਰਾ ਕੁਝ।
ਹੈਂ,
ਆਹੀ ਆਈ, ਪਹਿਲਾਂ ਤਾਂ ਕਿਤਾਬ ਲੱਭ ਲਿਆਓ।
ਕਦੇ ਰੋਟੀਆਂ ਮਿੱਠੀਆਂ ਪਕਾ ਲਈਆਂ, ਕਦੇ ਖੀਰ ਪੂੜੇ। ਸ਼ੌਂਕ ਆ ਜੀ ਇਹਨੂੰ ਬਹੁਤ ਲੜਕੀ ਨੂੰ ਸਮਾਨ ਕਰਦਾ ਭਾਈ। ਸ਼ੌਂਕ ਹੁੰਦਾ ਕਹਿੰਦਾ ਇਹਨੂੰ, ਫਿਰ ਉਹ ਰਿਹਾ ਨਹੀਂ ਜਾਂਦਾ ਹੁੰਦਾ ਹੈ ਨਾ, ਜਿਹਨੂੰ ਸ਼ੌਂਕ ਹੋਵੇ ਸਮਾਨ ਬਣਾਉਣ ਦਾ।
ਮੇਰੀ ਗੱਲ ਸੁਣ। ਇੱਕ ਵਾਰ ਨਾ ਬਈ ਇੱਕ ਕੌਆ ਸੀ। एक बार एक कौवा था, वो बहुत एक बार एक कौवा था, वो बहुत प्यासा था। वो उससे नहीं, वो पानी की तलाश में उड़ रहा था।
ਉਹ ਲਿਆ ਪੁੱਤ,
अंत में उसको एक घड़ा दिखा देखा। अंत में उस हाँ, लेकिन घड़े में पानी कम था।
ਬਸ ਬਸ ਬਸ, ਉਹ ਤਾਂ ਭੁੱਖਾ ਹੀ ਮਰ ਗਿਆ ਹੋਣਾ।
उसके
ਲੈ ਫੜਾ ਪੁੱਤ ਫੜਾ।
वो खाने प्यासा था वो। उसके पास घड़े के पास रखे कंकर उठाकर उसने घड़े में डाल दिए।
ਚੱਲ ਪਿਆਸਾ
धीरे धीरे पानी ऊपर आ गया। कौवा पानी पीकर उड़ गया। शिक्षा जहाँ चाह वहाँ राह। ਮਤਲਬ ਕਿ ਜਿੱਥੇ ਆਪਣਾ ਚਾਹ
ਜਹਾਂ ਚਾ।
ਜਾਂ ਬਾ
ਚਾਹ ਮੀਨਸ ਦਿਲ ਹੁੰਦਾ, ਉੱਥੇ ਹੀ ਆਪਾਂ ਰਾਹ ਲੈ ਸਕਦੇ ਹਾਂ।
ਹਾਂ, ਤੇ ਭਾਈ ਸਾਡੇ ਗੁਆਂਢ 'ਚ ਬੁੜੀ ਆ ਇੱਕ, ਉਹਨੂੰ ਰੋਟੀਆਂ ਪਕਾਉਣ ਦਾ ਬੜਾ ਸ਼ੌਂਕ ਆ ਮਿੱਸੀਆਂ ਦਾ। ਦੇਖ ਲਓ, ਇੱਕ ਉਹ ਦੋ ਗੇੜੇ ਮਾਰਦੇ ਰੋਜ਼ ਖੇਤ ਰੋਜ਼ਾਨਾ ਆ। ਦਰਸ਼ਨ ਦੀ ਬੇਬੇ, ਚਲੋ ਜੀ ਬੇਬੇ।
ਅੱਛਾ,
ਹਾਂ, ਇਹਨੇ ਖੇਤ ਗੇੜਾ ਮਾਰਨੀ ਮਾਰਨਾ, ਦੇਖ ਲਾ। ਹੁਣ ਤਾਂ ਦੇਖੀ ਨੀ ਭਾਈ, ਮੈਂ ਕਹਿੰਦਾ ਪਹਿਲਾਂ ਦੇਖ ਲੈ ਇਹ ਹੁਣ ਵੀ ਜਾਂਦੀ ਹੋਣੀ।
ਹੁਣ ਵਿਚਾਰੀ ਦੀ ਸਿਆਣੀ ਉਮਰ ਹੋ ਰਹੀ ਆ।
ਚੱਲ ਦੋ ਗੇੜੇ ਖੇਤ ਮਾਰਦੀ ਪੱਕਾ, ਖੇਤ ਕੰਮ ਹੈਗਾ ਨਹੀਂ ਹੈਗਾ। ਅਰ ਰੋਟੀਆਂ ਮਿੱਸੀਆਂ ਦੇਖ ਲੈ, ਬਹਿ ਜੱਜ ਕੇ ਦੇਖ ਲੈ, ਪਰੇ ਹੱਥਾਂ ਦੇ ਉੱਪਰ ਲਾ ਕੇ ਪਾਣੀ ਰੋਟੀਆਂ ਦੇਖ ਲੈ, ਜਾਨ ਦੀ ਮਿੱਸੀਆਂ ਤੇ ਪੂਰੀਆਂ
ਆਇਆ।
ਤੁਹਾਨੂੰ ਖਾਧੀਆਂ ਸੀ ਕਦੇ?
ਹੈ।
ਹਾਂ ਜੀ, ਰੋਟੀਆਂ ਵੀਰੇ ਸਮਾਨ ਭਾਈ ਐਂ ਆ, ਜੇ ਤਾਂ ਆਪਾਂ ਕਰੀਏ ਸ਼ੌਂਕ ਨਾਲ, ਦੇਖੋ ਕੋਈ ਹੁਣ ਜਿਵੇਂ ਤੂੰ ਸ਼ੌਂਕ ਨਾਲ ਕਰ ਰਹੀ ਆ, ਜੋ ਹੀ ਮੂੰਹ ਤੇ ਤੇਰੇ ਬਾਰਾਂ ਵਜੇ ਉਹ ਬੱਚਿਆਂ ਮੂੰਹ ਕਰ ਰੱਖਿਆ ਬੰਦੇ ਨੇ, ਬੁੱਲਾਂ ਐਡੇ ਰੱਖੇ ਨੇ ਵੀ ਹਾਂ ਉਹ ਕਿੱਥੋਂ ਫਸ ਗਈ ਮੈਂ, ਫਿਰ ਜੀ ਸਵਾਦ ਨਹੀਂ ਬਣਦੀ ਹੈਗੀ।
ਹੋਰ ਪੁੱਤ।
ਇਹ ਮੰਨਦੇ ਗੱਲ ਤੋਂ
ਤੇ ਡੈਡੀ, ਮੈंने ਨਾ ਇੱਕ ਹਿੰਦੀ ਦੀ ਕਾਪੀ 'ਚ
ਇਹ ਤਾਂ ਹੈ ਹੀ। ਪਰ ਜਦੋਂ ਮੈਂ ਜਦੋਂ ਮੈਂ ਸ਼ੌਂਕ ਨਾਲ ਚੀਜ਼ ਬਣਾਉਣੀ ਆ, ਉਦੋਂ ਘੱਟ ਸਵਾਦ ਬਣਦੀ ਆ।
ਉਹ ਤਾਂ ਖਰਚਾ ਕਿਉਂ ਖਰਚਾ ਬੱਚੇ
ਜਦੋਂ ਬਸ ਆਈਂ ਕਾਹਲੀ 'ਚ ਬਣਾ ਲਈ। ਅੱਜ ਮੈਂ ਸਾਰਾ ਕੁਛ ਕਾਹਲੀ ਕਾਹਲੀ 'ਚ ਬਣਾਇਆ, ਕਿਉਂਕਿ ਪੰਜ ਵਜੇ ਸਾਡਾ ਪ੍ਰੋਗਰਾਮ ਬਣਿਆ ਵੀ ਅੱਜ ਅਸੀਂ ਗੁਲਗੁਲੇ ਪਕੌੜੇ ਬਣਾ ਲੈਂਦੇ ਆ। ਪਹਿਲਾਂ ਤਾਂ
ਨਹੀਂ, ਬਾਹਲੇ ਬੰਦਿਆਂ ਨੂੰ ਹੁੰਦਾ ਵੀ ਕਿੱਥੇ ਫਸ ਗਈ ਮੈਂ, ਵੀ ਬਾਂਹ ਨਾਲ ਕੱਟ ਦੇ ਕੱਚੇ ਵੇਲੇ ਲਾ ਕੇ ਮਾਰਾਂ। ਇਹ ਚੀਜ਼ ਸ਼ੌਂਕ ਨਾਲ ਬਣਦੀ ਹੈ ਚੀਜ਼, ਕੋਈ ਵੀ ਆ, ਕੋਈ ਵੀ ਕੰਮ ਕਰਨਾ ਆਪਣੇ ਸ਼ੌਂਕ ਨਾਲ ਬਣਦਾ ਉਹ।
ਇਹ ਤਾਂ ਹੈਗਾ।
ਮੈਂ ਤਾਂ ਕੱਢ ਕੇ ਦੇਖਿਆ ਨਤੀਜਾ ਇਹ ਗੱਲ ਦਾ, ਜੇ ਆਪਾਂ ਉਹੀ ਮਾਰਾਂਗੇ ਕਰ ਦਾਂਗੇ ਫਲਾ ਛੋਟਾ ਵੀ ਹਾਂ ਬਸ ਫਾਹਾ ਵੱਢੋ, ਫੇਰ ਨਹੀਂ ਕੰਮ ਬਣਦਾ ਹੈਗਾ।
ਜਿਵੇਂ ਜਿਵੇਂ ਤੁਸੀਂ ਵੀਡੀਓ ਕਰਦੇ ਹੋ, ਫਿਰ ਤੁਸੀਂ ਥੱਕ ਜਾਂਦੇ ਹੋ, ਫਿਰ ਤੁਸੀਂ ਪਰ ਫਿਰ ਵੀ ਖੁਸ਼ੀ ਖੁਸ਼ੀ ਕਰਦੇ ਹੋ, ਨਹੀਂ ਐ ਮੈਂ ਨਹੀਂ ਕਰਨਾ।
ਹਾਂ ਪੁੱਤ, ਸ਼ੌਂਕ ਨਾਲ ਕਰਦਾ ਕਰਨਾ ਪੈਂਦਾ ਕੰਮ ਕੋਈ ਵੀ ਕਰਨਾ।
ਇੱਕ ਗੈਸ ਤੇ ਪਕੌੜੇ ਪਕੂੜੇ ਵਧੀਆ ਨਹੀਂ ਬਣਦੇ, ਨਾ ਮੈਨੂੰ ਵਧੀਆ ਲੱਗਦੇ ਨੇ।
ਆ ਚੁੱਲ੍ਹੇ ਉੱਪਰ ਦੇਖੋ
ਚੁੱਲ੍ਹੇ ਤੇ ਬਣਾਉਣੇ ਮੈਨੂੰ ਵਧੀਆ ਲੱਗਦੇ ਨੇ, ਛੇਤੀ ਬਣ ਜਾਂਦੇ ਨੇ, ਆਰਾਮ ਨਾਲ ਬੈਠ ਕੇ ਬਣਾ ਲਓ।
ਨਾਨੀ ਨੇ ਤਾਂ ਗੈਸ ਤੇ ਬਣਾਤੇ ਸੀ।
ਪੁੱਤ ਉਹਦੇ ਕਵੇਲਾ ਹੋ ਰਿਹਾ ਤੀ।
ਭਾਈ, ਤੁਸੀਂ ਵੀ ਭਾਈ, ਤੁਸੀਂ ਭਾਈ ਜਿੰਨੀਆਂ ਆਪਣੀਆਂ ਭੈਣਾਂ ਦਿਖ ਰਹੀਆਂ ਨੇ, ਬੁੜੀਆਂ ਜਾਣੀ ਕਿ ਭਾਈ ਬਹੂਆਂ ਲਾ ਲਓ ਆਪਣੇ ਪਰਿਵਾਰ ਦੀਆਂ ਜੋ ਹੈਗੀਆਂ ਨੇ, ਚਲੋ ਵੀ ਤੁਸੀਂ ਬਣਾਇਆ ਕਰੋ ਭਾਈ, ਖਵਾਇਆ ਕਰੋ ਬਣਾ ਕੇ ਚੀਜ਼ਾਂ ਜੇ ਤੁਹਾਨੂੰ ਆਉਂਦੀਆਂ ਨੇ। ਜੇ ਭਾਈ ਨਹੀਂ ਆਉਂਦਾ ਤਾਂ ਕੀ ਕਹਿਣਾ ਆਪਾਂ ਨੂੰ ਵੀ ਚੱਲ ਬਣਾਉਣੀ ਆਉਂਦਾ ਕਿਸੇ ਨੂੰ, ਜਿਹਨੂੰ ਆਉਂਦਾ ਵੀ ਉਹ ਬਣਾ ਕੇ ਦਿਆ ਕਰੋ ਘਰੇ ਟੱਬਰ ਨੂੰ। ਐ ਨਾ ਕਹੋ ਵੀ ਹਾਂ ਨੰਬਰਦਾਰ ਕਹਿਣ ਲੱਗ ਰਹੇ ਨੇ ਵੀ ਹਾਂ ਵੀ ਬਣਾ ਕੇ ਦਿਓ ਜੀ, ਕਿਤੇ ਇਹਨਾਂ ਨੇ ਪੰਗਾ ਪਤਾ ਅਗਲਾ ਕਹੂ ਕਹਿੰਦਾ ਇਹਨਾਂ ਨੇ
ਕਿਤੇ ਹੋਰ ਲੜ ਪਓ।
ਕਿਤੇ ਹੋਰ ਕਿਤੇ ਬੰਦੇ ਘਰੇ ਬੁੜੀ ਲੜ ਪੈਣ ਬੁੜੀਏ ਨਾਲ ਵੀ ਹਾਂ ਸਾਨੂੰ ਵੀ ਬਣਾ ਕੇ ਦਿਓ ਭਾਈ। ਇਹ ਆਪੇ ਕਰਿਆ ਕਰੋ ਭਾਈ, ਸ਼ੌਂਕ ਆ ਤੁਹਾਨੂੰ ਕਰਨ ਦਾ ਚੀਜ਼ਾਂ। ਤੇ ਅਸੀਂ ਵੀ ਖਾਂਦੇ ਹਾਂ ਜੀ ਹੁਣ ਪਤੌੜ ਤੇ।
ਅੰਦਰ ਡੈਡੀ ਤੇ ਬਾਪੂ ਜੀ ਲੱਗ ਰਹੇ ਨੇ ਖਾਣ।
ਹਾਂ ਮੈਂ ਦੇਖਦਾ ਜਾ ਕੇ ਉਹਨਾਂ ਨੂੰ, ਚਲੋ
ਆ ਲੈ ਜਾਓ ਮੈਕ।
ਸਵਾਦ ਨੇ। ਹੋਰ ਲੈਣਾ?
ਨਾ।
ਦੇਖ ਲੈ ਕੱਦਾ ਪੋਲਾ ਆ।
ਬਸ।
ਕਾੜੇ ਤਾਂ ਨਹੀਂ ਹੈਗੇ ਕਾੜੇ?
ਨਾ।
ਤੇਰੀ ਪੋਤ ਨੂੰ ਦੇਖ ਲੈ ਕਿੰਨੀ ਸਿਆਣੀ ਆ।
ਨਾ, ਕੋਈ ਨਹੀਂ ਕਦੇ।
ਤੇਰੀ ਪੋਤ ਨੂੰ ਆ ਉਹਦਾ ਖੋਦਾ ਖਾ ਲੈ ਓਏ।
ਖਾਂਦੇ ਆਪਾਂ। ਮੈਂ ਵੀ ਖਾ ਰਿਹਾ ਤੇ ਹੁਣ ਬਾਪੂ।
ਮਹਾ ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ ਤਾਂ ਕਰ ਦਿੰਦੀ ਆ ਮਾਂ, ਕਦੇ ਗੁਲਗੁਲੇ ਵਾਲੇ, ਕਦੇ ਪੂੜੇ ਵਾਲੇ, ਕਦੇ ਖੀਰ ਵਾਲੇ।
ਵਧੀਆ ਗੱਲ ਆ।
ਆ ਕਦੇ ਵਿੱਕੀ ਦੀ ਮਾਂ ਦੇਖ ਲੈ।
ਉਹਦਾ ਰੋਣਾ ਪੈਂਦਾ ਉਹਨੂੰ ਕਹਦੇ ਜੀ ਕੰਮ।
ਰੋਣਾ ਉਹਨੂੰ ਕਹੇ ਜੀ ਗੁਲਗੁਲੇ ਪਕਾ ਨਾ, ਤੇਲ ਨਹੀਂ ਹੈਗਾ। ਲੈ ਉਹ ਹੁੰਦੇ ਹੁੰਦੇ ਕਾਣੀ ਕਿਹੜੀ ਫੇਰ ਦੂ
ਲੱਸੀ ਆ ਕੀ ਦੁੱਧ ਇਹ?
ਹੈ।
ਦੁੱਧ ਕਿ ਲੱਸੀ ਆ?
ਦੁੱਧ ਆ, ਲੱਸੀ ਪੀਵਾਂਗੇ ਹੁਣ। ਲੈ।
ਬਾਬੇ ਦੇ ਪੈਰ ਠੀਕ ਨੇ ਹੁਣ? ਠੀਕ ਨੇ ਹਨਾ?
ਹੂੰ ਦਵਾਈ ਦੇਖ ਲੈ ਨਰਸੀ ਨੇ ਕਿੰਨੀ ਵਧੀਆ ਦਿੱਤੀ ਆ ਨਾ ਦਵਾਈ।
ਹੋਰ ਹੂੰ
ਜਦੋਂ ਹੁਣ ਮੈਂ ਹਾਂ, ਖੜ ਜਾ ਮੇਰੇ ਯਾਰ।
ਏਸੀ ਲਾਵਾਂ? ਏਸੀ ਏਸੀ ਲਾਵਾਂ ਮਖਾਂ?
ਨਹੀਂ ਨਹੀਂ,
ਹੈਂ?
ਪਹਿਲਾਂ ਗੱਲ ਤਾਂ ਹੁਣ ਲਾ ਪਹਿਲਾਂ ਪੈਰਾਂ ਦੇ ਵਿੱਚ ਰੋਲ ਦੀ ਗੱਲ। ਕੀ ਕਹਿੰਦੀ ਪੈਰਾਂ
ਦੁਆ ਲੈ ਪੁੱਛ ਲੈ ਇਹਨੂੰ।
ਏਸੀ ਲਾਵਾਂ ਮਖਾਂ?
ਜੋ ਫੜੇ ਮੂੰਹ ਦਾ ਬੁਰਕੀ ਲਿਖਾ ਫਸਾ ਦੇ।
ਅੱਛਾ ਯਾਰ,
ਕੀ ਕਹਿਣਾ ਇਹ?
ਅੱਛਾ
ਇਹ ਲੈਣਾ।
ਮੈਂ ਪੁੱਛਿਆ ਤੇ ਕਹਿੰਦੇ
ਕੀ ਕਹਿਣਾ ਇਹ? ਹੈਂ, ਕੀ ਕਹਿਣਾ ਇਹ?
ਹਾਂ, ਖਬਰਾਂ ਮੈਨੂੰ ਕੀ ਕਹਿਣਾ।
ਨਾ ਤੂੰ ਕੀ ਕਹਿੰਦੇ ਹੋਣਾ?
ਹੂੰ,
ਆ ਪੈਰ ਆ।
ਤੁਸੀਂ ਕੀ ਕਹਿੰਦੇ ਤੇ ਹੋਣਾ? ਹੈਂ?
ਪੈਰ ਕਹਿੰਦੇ ਤੇ ਵੀ ਪੈਰ ਠੀਕ ਨਹੀਂ ਤਾਂ
ਅੱਜ ਜੁੱਤੀ ਬਸ
ਏਸੀ ਲਾਵਾਂ? ਹੈਂ?
ਪੈਰ ਕਹਿੰਦੀ ਪੈਰ।
ਪੈਰ ਕੀ ਕਹਿੰਦੇ ਬਾਪੂ?
ਬਸ ਕਰ ਬਾਪੂ, ਖਾ ਲੈਂਦੇ ਦੋ ਬੁਰਕੀਆਂ।
ਨਹੀਂ, ਕਹਿੰਦਾ ਪੈਰ ਕੀ ਕਹਿੰਦੇ? ਕਹਿੰਦਾ ਪੈਰ ਕਿਵੇਂ ਕਹਿੰਦੇ ਤੂੰ?
ਬਸ ਕਰ,
ਆ ਥੱਲੇ ਐ, ਥੱਲੇ ਕੀ ਇੱਧਰ ਆ?
ਚੱਪਲਾਂ ਕਹਿੰਦੇ ਤਾਂ ਜੁੱਤੀ ਲਿਆ ਕੇ ਦੇ ਕਹਿੰਦਾ।
ਹੈਂ? ਜੁੱਤੀ ਲੈਣੀ ਆ?
ਉਹ ਵੀ ਕੱਢ ਵੀ।
ਬਸ ਕਰ ਵਿੱਕੀ,
ਰੋਟੀ ਖਾਣੀ ਆ?
ਅਸੀਂ ਅੰਮ੍ਰਿਤਸਰ ਗਏ ਤੇ ਤੇਰੇ ਵਰਗਾ ਹੈਗਾ ਨਾ, ਮੇਰੇ ਵਰਗੇ ਦੀ ਮੈਂ ਕੱਢ ਵੀ ਪਾਈ ਖੜਿਆ ਤੇਰਾ।
ਚਾਹ ਪੀਣੀ ਆ? ਹਾਂ ਬਾਪੂ,
ਵਿੱਕੀ ਮੇਰਾ ਖਾ ਲੈਂਦੇ ਆ ਦੋ ਬੁਰਕੀਆਂ ਲੈਂਦੀਆਂ ਨੇ, ਕਿਉਂ ਵਿਚਾਲੇ ਰਖਾਵੇਂਗਾ ਤੂੰ?
ਉਹ ਤਾਂ ਖਾ ਲਾ। ਮੈਂ ਕੀ ਕਹਿੰਦਾ, ਮੈਂ ਮਖੌਲ ਕਰਦਾ ਤੁਹਾਨੂੰ ਬਾਪੂ। ਮੈਂ ਤਾਂ ਇਹ ਕਹਿਣਾ ਵੀ ਚਾਹ ਪੀਣੀ ਆ? ਚਾਹ
ਨੂਣ ਘੱਟ ਥੋੜ੍ਹਾ ਜਿਹਾ।
ਆ ਗਿਆ। ਆਉਣਾ ਆਉਣਾ ਸਮਾਨ ਲਈਏ ਨਹੀਂ ਖਾਈਏ ਭਲਾ ਪਾਉਣਾ ਲੱਗੀ ਰਵੇ।
ਮੈਂ ਗੁਲਗੁਲਿਆਂ 'ਚ ਨੂਣ ਘੱਟ ਥੋੜ੍ਹਾ ਜਿਹਾ।
ਹਾਂਜੀ, ਇਸ ਨੂੰ ਦਿਖਾਉਣੇ ਆ ਮੱਘਰ। ਮੱਘਰ ਭਾਈ ਲੱਗ ਰਿਹਾ ਅੰਦਰ ਖਾਣ ਸਮਾਨ ਆਪਦਾ। ਦੇਖੀ ਕੀ ਕਰਦਾ ਮੱਘਰ, ਉਹ ਦੇਖ, ਉਹ ਦੇਖ ਬੈਠਾ ਮੱਘਰ ਅੰਦਰ। ਐਂ ਕਰਦਾ ਜੀ ਇਹ। ਮੈਂ ਤਾਂ ਨਾ ਨਹੀਂ ਆਇਆ ਤੱਕ ਲਿਬੜੇ ਬੈਠੇ ਕਰ ਬੈੱਡਾਂ ਦੇ ਉੱਪਰ।
ਕੌਣ ਦਾ ਆ?
ਤੂੰ ਉਹ ਦੇਖ ਪੈਰ ਲਿਬੜੇ ਪਏ ਤੇਰੇ ਕਿਵੇਂ, ਉਹ ਥੱਲੋਂ ਪੈਰ ਲਿਬੜੇ ਪਏ ਕਿਵੇਂ ਦੇ ਕਾਲੇ ਪਏ ਪੈਰ ਤੇ ਸਾਰੇ।
ਮੈਂ ਹੀ ਬੈਠਾ ਮੈਂ ਤਾਂ ਬਈ। ਕਿੱਥੋਂ ਲੱਭਣੇ ਪੈਣੇ ਨੇ? ਆਹੋ, ਰਹਿਣ ਦਿਆ ਕਰ।
ਨਾ ਹੀ ਨਹੀਂ ਹੈਗਾ ਮੱਘਰ, ਦੇਖ ਲਓ ਇਹੋ ਜਿਹੇ ਕੰਮ ਕਰਦਾ ਮੱਘਰ ਭਾਈ। ਹਾਂਜੀ, ਮੱਘਰ ਨਾ ਆਇਆ ਨਹੀਂ ਪੁੱਤ, ਮੈਨੂੰ ਲੱਗਦਾ ਐਂ ਬਹਿ ਗਿਆ ਅੰਦਰ ਬੈੱਡਾਂ ਦੇ। ਮੱਘਰ ਨਾ ਆਇਆ ਵੀ ਨਹਾ ਕੇ ਬਾਈ ਦਸ ਬੈੱਡਾਂ ਦੇ ਉੱਪਰ।
ਵਗ ਜਾ ਵਗ।
ਹਾਂ ਪਤਾ ਨਾਲੇ ਪਾਪਾ ਤੇਰਾ ਨਾ ਪਾਪਾ ਨਾ ਨਾ ਲਿਆ, ਨਾ ਆਇਆ ਨਹੀਂ, ਨਾ ਆਇਆ ਨਹੀਂ।
ਨਾਲੇ ਸੀ ਨਾ
ਆ ਮੱਘਰ ਦਾ ਮੁੰਡਾ ਆ ਗਿਆ ਭਾਈ, ਮੱਘਰ ਸਿੰਘ ਦਾ ਛੋਟਾ ਮੱਘਰ ਆ ਗਿਆ।
ਸਾਹਿਬ ਤੇ ਪੱਪਾ
ਹਾਂ, ਨਾ ਹੀ ਨਹੀਂ ਨਾ। ਆ ਸਾਡੀ ਬਾਂਦਰੀ ਆ ਗਈ।
ਇੰਨੀ ਗੰਦੀ ਸਮੈਲ ਆ ਰਹੀ ਹੈ, ਪਾਪਾ ਤੋਂ ਤਾਂ ਹਲੇ ਠੀਕ ਆ ਰਹੀ ਹੈ। ਪਾਪਾ ਤਾਂ ਐਂ ਲੱਗਦਾ ਵੀ ਜਿਵੇਂ ਡਿੱਗੀ ਦਾ ਚੱਕਰ ਖਾ ਕੇ। ਕਿੱਥੇ? ਮੈਂ ਨਾ ਆਇਆ ਸੀ। ਆਹੋ, ਮੈਂ ਨਾ ਆਇਆ ਸੀ। ਆ ਝੂਠ ਬੋਲ ਮੈਂ ਮਾਂ ਦੀ ਸੌਂ ਖਾ ਰਿਹਾ।
ਨਾ ਆਇਆ ਨਹੀਂ ਸਾਹਿਬ, ਨਾ ਆਇਆ ਨਹੀਂ।
ਜੇ ਮੰਮਾ ਤੋਂ ਪੁੱਛ ਲਓ। ਭਾਬੀ ਮੰਮਾ, ਮੈਂ ਨਾ ਆਇਆ ਸੀ ਨਾ।
ਹਾਂ,
ਮੈਂ ਨਾ ਆਇਆ ਆ, ਪਾਪਾ ਵੀ ਨਾ ਆਇਆ ਸੀ।
ਨਾ ਲਿਆ, ਨਾ ਲਿਆ ਚੰਗਾ।
ਲਓ ਜੀ, ਆਪਾਂ ਵੀ ਖਾਂਦੇ ਭਾਈ ਹੁਣ ਸਮਾਨ। ਸਾਰੇ ਬੰਦੇ ਖਾਣ ਲੱਗ ਨੇ ਆਪਦੇ ਆਪ। ਵੱਡਾ ਬੈਠਾ ਆਪਣਾ ਨੰਬਰਦਾਰ ਸਾਹਿਬ ਉਧਰ ਭਾਈ। ਆਪਾਂ ਨੂੰ ਲੱਗੇ ਨੇ ਹਰਿਮੰਦਰ ਸਾਹਿਬ ਤੋਂ ਬਾਣੀ ਕੰਪਿਊਟਰ ਤੇ। ਆਪਣਾ ਇੱਧਰਲਾ ਰੂਮ ਵੀਡੀਓ ਵਾਲਾ ਕਮਰਾ ਭਾਈ ਇਹ। ਆ ਦੇਖੋ ਜੀ, ਉਹ ਆਪਾਂ ਨੂੰ ਇਨਾਮ ਮਿਲੇ ਨੇ। ਦੇਖੋ, ਆ ਦੇਖੋ ਜੀ, ਆ ਦੇਖੋ। ਸ਼ਾਮ ਨੂੰ ਭਾਈ ਆਪਾਂ ਫਿਰ ਲਾ ਕੇ ਰੱਖਦੇ ਹਾਂ ਗੁਰਬਾਣੀ। ਆ ਦੇਖੋ ਅੰਮ੍ਰਿਤਸਰ ਦਾ, ਦੇਖੋ ਸਿੱਧਾ ਪ੍ਰਸਾਰਣ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੋਂ ਚੱਲੀ ਜਾਂਦਾ।
ਨਾ ਜ਼ਿਆਦਾ ਵਾਧੂ ਹੋਣਗੇ ਹੋਰ ਕੰਮ ਆਏ।
ਦੇਖੋ ਜੀ ਹੁਣ ਭਾਈ ਬਾਹਰ ਦਾ ਮਾਹੌਲ ਕਿਵੇਂ ਆ।
ਨਾ ਮੈਂ ਤਾਂ ਲੈਣਾ।
ਜਿਹੜਾ ਬੰਦਾ ਬਾਹਰ ਆਪਣਾ ਸਮਾਨ ਲੱਗ ਰਿਹਾ ਕਰਨ, ਦੇਖੀਏ ਕਿਵੇਂ ਆ ਇਹ। ਉਹਨੂੰ ਪੁੱਛਦੇ ਕਿਵੇਂ ਉਹ ਵੀ। ਠੀਕ ਆ ਭਾਈ, ਤੂੰ ਕਿੰਨੇ ਕੁ- ਕਿੰਨਾ ਕੁ ਬਣ ਗਿਆ? ਦੇਖ ਸਮਾਨ ਇਹਦਾ ਕਿੰਨਾ ਕੁ ਬਣ ਗਿਆ।
ਹੂੰ।
ਹੁਣ ਕੀ ਪਕਾ ਪਕਾ ਰਹੀ ਹੈ ਹੋਰ? ਬ੍ਰੈਡ ਵੀ ਲਾਏਂਗੀ? ਬ੍ਰੈਡ
ਮੈਂ ਤਾਂ ਇੱਕ ਨਵੀਂ ਡਿਸ਼ ਤਿਆਰ ਕਰਦੀ ਤੀ ਹੋਰ।
ਕੀ ਕਰੇਂਗੀ ਹੋਰ ਹੁਣ?
ਮੈਂ ਬਣਾਉਂਦੀ ਤੀ ਬ੍ਰੈਡ ਰੋਲ ਜੇ, ਟਿੱਕੀ ਜੀ, ਟਿੱਕੀਆਂ ਜਿਹੀਆਂ ਵਾਂਗੂ ਬਣਾ ਕੇ ਧਰਦੀ ਤੀ।
ਟਿੱਕੀ। ਮੈਂ ਮੇਰਾ ਮੈਂ ਵੀ ਖਾਣਾ ਸੀ ਯਾਰ, ਮੈਂ ਠੰਡਾ ਹੋਣ ਲੱਗਾ ਸਮਾਨ।
ਖਾ ਲਓ ਫਿਰ, ਖਾਓ ਖਾਓ ਖਾਓ, ਬਸ ਮੈਂ ਤਾਂ ਬਣਾਈ ਜਾਊਂਗੀ।
ਹਾਂ ਬਾਈ, ਦੋ ਗੁਲਗੁਲਾ, ਇੱਕ ਗੁਲਗੁਲਾ ਬਸ, ਦੋ ਤਿੰਨ, ਇੱਕ ਪਤੌੜਾ, ਇੱਕ ਇੱਕ ਗਲਾਸ ਕੋਲਡ ਡਰਿੰਕ ਦਾ। ਠੰਡਾ ਹੈਗਾ ਵੀ? ਠੰਡਾ ਕੋਲਡ ਡਰਿੰਕ ਹੈ ਨਾ ਪਿਆ ਅੰਦਰ?
ਕੀ ਕਰੋਗੇ?
ਪਿਆ ਹੋਣਾ, ਮੇਰਾ ਜੀ ਕਰਦਾ ਪੀਣ ਨੂੰ ਯਾਰ। ਅੰਦਰ ਪਿਆ ਹੋਣਾ, ਦੇਖ ਲਓ।
ਡੈਡੀ, ਤਾਂ ਅਸੀਂ ਪੀ ਗਏ ਸੀ ਫਿਰ।
ਨਵਾਂ ਹੋਊਗਾ ਤਾਂ ਪਿਆ ਹੋਊਗਾ।
ਮੈਂ ਵੀ ਪੀਉਂਗੀ ਫਿਰ।
ਦੇਖਦੇ ਹਾਂ, ਖੜ ਜਾ ਹੈਗਾ ਜੀ।
ਅਲਮਾਰੀਆਂ ਬਣਾਉਣ ਚ ਤਾਂ ਤੁਸੀਂ ਮਾਹਰ ਹੋ।
ਹੂੰ।
ਮੰਮਾ, ਹੁਣ ਤਾਂ ਅਸੀਂ ਲੜਾਈ ਕਰਦੇ ਸੀ ਬਈ, ਮੈਂ ਜਦ ਚੁੱਪਕੇ ਦੇ ਨਾਲ ਆ ਗਿਆ ਸੀ, ਮੈਂ ਤਾਂ ਆਪਦਾ ਕੋਲਡ ਡਰਿੰਕ ਪਾ ਕੇ ਪੀ ਲਿਆ ਸੀ, ਮੈਂ ਤਾਂ ਸੈਮ ਨੂੰ ਦੱਸਿਆ ਵੀ ਨਹੀਂ ਸੀ। नमस्ते सबको, हम आज खेल रहे हैं खेल रहे हैं चोर नहीं सेब केला सी। और इसमें चीटिंग सबसे ज्यादा कौन करता है, आपको पता ही है, मैं। अब हम स्टार्ट करते हैं हमारी गेम।
ਸਾਰੇ ਜਣੇ ਦੱਸਿਓ ਵੀ
Who is the win?
ਸੇਬ, ਕੇਲਾ, ਫਰੂਟ ਵਾਲੀਆਂ ਪਰਚੀਆਂ ਕਿਹਨੇ ਕਿਹਨੇ ਖੇਡੀਆਂ ਨੇ, ਕਿਉਂਕਿ ਬੱਚਿਆਂ ਨੂੰ ਫੋਨ ਤੋਂ ਹਟਾਉਣ ਵਾਸਤੇ ਪੇਰੈਂਟਸ
ਆਏ।
ਅਸੀਂ ਵੀ ਪਰਚੇ ਖੇਡਦੇ ਰਹਿੰਦੇ ਆ।
ਨੂੰ ਕਦੇ ਅਸੀਂ ਉਹ ਸੱਪ ਜਿਹੀ ਵਾਲੀ ਗੇਮ ਹੁੰਦੀ ਹੈ ਇਹਨਾਂ ਦੀ ਖੇਡ ਜੀ, ਉਹਦੇ ਤੇ ਖੇਡਦੇ ਆ, ਕਦੇ ਫਿਰ ਪਰਚੀਆਂ ਖੇਡਦੇ ਆ ਇਹਦੇ ਨਾਲ ਵੀ ਇਹ ਫੋਨ ਤੋਂ ਦੂਰ ਰਹੇ, ਹਨਾ?
ਹਾਂ,
ਚਲੋ ਨਾਲੇ ਆਪਦਾ ਟਾਈਮ ਪਾਸ ਹੋ ਜਾਂਦਾ।
ਤੇ ਅਸੀਂ ਪੈਸੇ ਵੀ ਲਾਣੇ ਹੁੰਦੇ ਆ, ਜਿਹੜਾ ਜਿੱਤਦਾ ਹੁੰਦਾ ਜਾਂ ਜਿਹੜਾ ਹਾਰਦਾ ਹੁੰਦਾ।
ਜ਼ਿਆਦਾਤਰ ਅਸੀਂ ਵਿੱਕੀ ਨੂੰ ਹੀ ਹਰਾਉਂਦੇ ਆ, ਕਿਉਂਕਿ ਮੋਟੀ ਮੁਰਗੀ ਸਾਡੇ ਚੋਂ ਇਹੀ ਆ, ਨਾ ਮੇਰੇ ਕੋਲ ਆ ਨਾ ਗੁਰਜੀਤ ਕੋਲ ਆ।
ਆ ਮੰਮਾ ਹਾਰਦੀ ਆ, ਮੰਮਾ ਹਮੇਸ਼ਾ।
ਮੇਰੇ ਕੋਲ ਤਾਂ ਜਮੀ ਨਹੀਂ ਹੈਗਾ ਤੁਸੀਂ ਮੇਰੀ ਤਾਂ ਬਈ ਮੇਰੀ ਤਾਂ ਗੱਲ ਹੀ ਨਾ ਕਰੋ, ਮੇਰੇ ਕੋਲ ਤਾਂ ਕੱਖ ਨਹੀਂ ਹੈਗਾ।
ਮੰਮਾ ਹਾਰਦੀ ਆ ਭਾਈ, ਹਮੇਸ਼ਾ ਮੰਮਾ ਹਾਰਦੀ ਆ।
ਅੱਛਾ,
ਇਹ ਤਾਂ ਗੱਲਾਂ ਦਾ ਭਰਿਆ ਪਿਆ ਹੈਗਾ।
ਯਾਰ ਫਿਰ ਮੈਂ ਤਾਂ ਗੱਲਾਂ ਤੋੜ ਕੇ ਦਊਂਗੀ ਤੁਹਾਨੂੰ।
ਹੋਰ
ਕਿਉਂ ਬਈ?
ਦੱਸਿਓ ਵੀ ਕਿਹੜਾ ਕਿਹੜਾ ਖੇਡਿਆ।
ਮੈਂ ਖੇਡੀ ਆ, ਸੁਣ ਪਹਿਲੀ ਕਹਤਾ ਪੀਜ਼ਾ।
ਲਿਆ ਵੀ ਲਿਆ ਲਿਆ।
ਮਮਾ ਕੀ ਦਿੱਤਾ?
ਪਤਾ ਤੇ ਕਿ ਮੈਨੂੰ ਕੰਧ ਜਿਹਾ ਖੜਾ ਪਾ ਦੇ ਤੂੰ ਰੱਖੜੀਆਂ ਨੇ, ਤੈਨੂੰ ਪੈਸੇ ਦੇ, ਮਾਹੌਲ ਨਹੀਂ ਕਰਦਾ ਹੈਗਾ, ਮੈਂ ਪੈਸੇ ਦੇ ਦੂੰਗਾ।
ਹਾਂ, ਕਹਿੰਦਾ ਮੈਂ ਬਾਬਾ ਮੈਂ ਰੱਖ ਲਿਆ ਤੇ
ਹਾਂ,
ਪਹਿਲਾਂ ਬਣਵਾਉਣਾ ਪਊਗਾ ਨਾਪ ਤੇ।
ਰੱਖੜੀ ਕਿੱਦੇ ਨੇ ਹੁਣ?
ਨਹੀਂ।
ਸੋਮਵਾਰੀਆਂ।
ਆ ਅਗਲੇ ਸੋਮਵਾਰ, ਅਗਲੇ ਸੋਮਵਾਰ, ਪਰਸੋਂ ਨੂੰ ਉਹ ਤਾਂ ਮਿਲ ਜੂਗਾ ਉੱਥੇ ਨਾਲ ਦੀ ਨਾਲ।
ਆ ਸੋਮਵਾਰੀਆਂ।
ਹਾਂ, ਕੁਛ ਮਰਜ਼ੀ ਲਿਆ।
ਠੀਕ ਹੈ।
ਫਿਰ ਸਾਰੇ ਤੇਰਾ, ਫਿਰ ਤੈਨੂੰ ਕੱਲੇ ਨੂੰ ਕੀ, ਫਿਰ ਮੱਘਰ ਨੂੰ ਵੀ ਚਾਹੀਦਾ।
ਬਾਪੂ ਡੈਡੀ ਬਾਪੂ ਜਾ ਰਹਾ ਮੈਨੂੰ ਮੱਗਰ ਨੂੰ ਸ਼ਾਇਦ ਨਾਲ ਲਿਆ ਦੇਣਾ ਇੱਕ।
ਚਾਰੇ ਲੈ
ਸੈਰ ਨੂੰ ਲੈ ਕੇ ਆਉ।
ਉਹ ਤੂੰ ਨਹੀਂ ਪੈਸੇ ਦੇਖੋ ਤਾਂ ਪੈਸੇ ਗੱਲ ਕਰਦੇ ਆ ਵੀ ਉਹ ਜੇ ਹੁਣ ਮੈਂ ਹੀ ਦਊਂਗਾ ਤਾਂ ਬਸ ਮੇਰੀ ਮਨ ਲੱਗਣਗੇ ਤਾਂ।
ਕਹਿੰਦੇ ਭਲਾ ਉਹ ਚਾਂਦੀ ਦਾ ਕੜਾ ਦੋ ਚਾਰ ਸੌ ਦਾ ਆਊਗਾ। ਮੈਂ ਅਸੀਂ ਨਾ ਮੈਂ ਲਾਉਂਗੀ ਪੰਜ ਹਜ਼ਾਰ ਤੇਰੇ ਤੇ, ਤੂੰ ਮੈਨੂੰ ਦੇਵੇਂਗਾ ਪੰਜ ਸੌ ਰੁਪਈਆ।
ਮੈਂ ਆਪਦਾ ਗੋਲਕ ਤੋੜਾ ਹੁਣ।
ਹੈਂ, ਦੱਸ ਮੈਂ ਕਿੱਥੇ ਜਾਊਂਗੀ? ਉਹ ਵੀ ਇਹ ਲੈ ਲੂਗੀ ਪੈਸੇ, ਮੈਂ ਲਾ ਦੂੰਗੀ। ਮੇਰੇ ਕੋਲ ਤਾਂ ਪਹਿਲਾਂ ਹੀ ਨਹੀਂ ਹੈਗਾ ਕੁਛ, ਮੈਂ ਵੀ ਤੇਰੇ ਤੋਂ ਹੀ ਫੜ ਕੇ ਲਾਉਂਗੀ। ਕਿਉਂ ਜਸਮੀਤ?
ਦੇਖੋ, ਮੇਰੀ ਗੱਲ ਸੁਣੋ, ਮੈਂ ਆਪਦਾ ਗੱਲਾ ਤੋੜ ਦੂੰਗੀ।
ਨਾ, ਮੈਂ ਲਾ ਦੂੰ ਪੁੱਤ, ਕੋਈ ਨਾ, ਮੈਂ ਲਾ ਦੂੰਗਾ।
ਤੇ ਮੈਂ ਆਪਦਾ ਗੱਲਾ ਤੋੜ ਦੂੰ, ਫਿਰ ਤਾਂ ਚਾਰ ਤਿੰਨ ਜਣਾਂ ਨੂੰ ਦੇਣਾ ਪਊਗਾ, ਚਾਰ।
ਨਾ ਦੋ ਮਾਮੂਰੀ ਹੋ ਗਏ ਫਿਰ।
ਆ ਤੁਹਾਨੂੰ ਵੀ ਦੇ
ਕੜਾ ਕੜਾ ਕਿੰਨੇ ਦਾ ਹੋਊਗਾ?
ਕੜਾ ਹਜ਼ਾਰ ਦਾ।
ਘੱਟੋ ਘੱਟ ਚਾਰ ਪੰਜ ਪੰਜ ਹਜ਼ਾਰ ਦਾ ਹੋਊਗਾ, ਕਿਉਂਕਿ ਚਾਰ ਚਾਰ ਹਜ਼ਾਰ ਦੇ ਤਾਂ ਇਹਨਾਂ ਦੀ ਹੀ ਬਣੇ ਤੇ ਜਸਮੀਤ ਹੋਰਾਂ ਦੇ ਪੈਂਤੀ ਪੈਂਤੀ ਸੌ ਦੇ ਤਾਂ। ਤੁਸੀਂ ਤਾਂ ਵੱਡੇ ਹੋ। ਤਿੰਨ ਹਜ਼ਾਰ ਪੈਂਤੀ ਸੌ ਦੀ ਤਾਂ ਜੋਨੇ ਦੀ ਲੜੀ ਲੜੀ ਹੀ ਬਣੇਗੀ।
ਡੈਡੀ, ਮੈਂ ਸੁਣੋ ਆਪਦੀ।
ਪੁੱਤ ਬਹਿ ਕੇ ਜੇ ਖੜੇ ਨੇ ਵੀ ਹਟ ਜਾਣਾ ਪੁੱਤ, ਪਈਆਂ ਨੇ ਫਿਰ ਤਾਂ।
ਡੈਡੀ, ਡੈਡੀ, ਕਿੰਨੀ ਕਿੰਨੀ ਹੋ।
ਪੁੱਤ ਬਹਿ ਕੇ ਖੇਡਦੇ ਕੀ ਐਂ ਜੇ ਖੇਡਿਆ ਜਾਂਦਾ ਪੁੱਤ।
ਮੈਂ ਬਣ ਗਈ, ਲੈ ਮੇਰਾ ਬਣ ਗਿਆ ਸੇਬ ਸੇਬ ਸੇਬ, ਮੇਰਾ ਬਣ ਗਿਆ ਓਏ।
ਤੇਰਾ ਬਣ ਗਿਆ ਤੇ ਮੇਰੇ ਬਣ ਗਿਆ, ਫਿਰ ਕੀ ਗੱਲ ਆ?
ਬਣ ਗਿਆ।
ਹੈਂ, ਤੇਰੇ ਬਣ ਗਿਆ ਕਿੱਥੇ ਤਾਂ ਨਾ ਦੇਖ,
ਡੈਡੀ, ਤੁਹਾਡਾ ਕੀ ਬਣਿਆ? ਅੱਠ ਸੌ।
ਉਹ ਪਰਚੀ ਗਾਹਾਂ ਗਾਹਾਂ ਜਾ ਬਾਗੀ।
ਮਮਾ, ਤੁਹਾਡਾ ਕੀ ਬਣਿਆ?
ਮੇਰਾ ਨੀ ਕੁਛ ਵੀ ਬਣਿਆ।
ਤੇਰਾ ਬਣੇਗਾ ਨਹੀਂ ਬਣੇ, ਤੇਰੇ ਬਣੇ ਨੇ।
ਨਹੀਂ, ਫਿਰ ਹੁਣ ਇਹ ਜਿਹੜੇ ਨੇ ਪਹਿਲਾਂ ਦੇਖਿਆ ਉਸੇ ਦੀ ਲਿਖਿਆ ਜਾਊਗਾ, ਆਪਣਾ ਥੋੜੀ।
ਮੈਂ ਤਾਂ ਡੈਡੀ ਦਾ ਵੀ ਲਿਖਤਾ ਹੁਣ।
ਨਾ, ਤੇਰਾ ਲਿਖਿਆ ਜਾਊਗਾ ਪੁੱਤ ਕੱਲਾ। ਅਸੀਂ ਖੇਡਦੇ ਹੁੰਦੇ ਹਾਂ ਵੀ ਜਿਹੜਾ ਬੰਦਾ ਜਿੱਤੂਗਾ, ਨਹੀਂ ਜਿਹੜਾ ਹਾਰੂਗਾ, ਵੀ ਉਹ ਪੈਸੇ ਦੇਊਗਾ।
<laughs> ਨਾ। ਹਾਂ, ਪਰ ਅੱਜ ਅਸੀਂ ਇਹ ਖੇਡ ਰਹੇ ਹਾਂ, ਜਿਹੜਾ ਜਿੱਤੂਗਾ ਉਹ ਪਾਰਟੀ ਦਊਗਾ। ਜਿਵੇਂ ਸਰਪੰਚ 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 ਨਹੀਂ, ਸਰਪੰਚ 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 ਜਿੱਤਦਾ ਹੁੰਦਾ ਹਨਾ, ਫਿਰ ਉਹ ਪਾਰਟੀ ਦਿੰਦਾ ਹੁੰਦਾ
ਸਰਪੰਚ, ਸਰਪੰਚ।
ਅਸੀਂ ਹੋਰ ਕਰਦੇ ਹਾਂ, ਅਸੀਂ ਦਿੰਦੇ ਨਹੀਂ ਜੀ ਪੈਸੇ, ਅਸੀਂ ਤਾਰੀ ਜਾਂਦੇ ਇੱਕ ਦੂਜੇ ਦੇ ਬਸ।
ਆਪਣੇ ਦੋਸਤਾਂ ਨੂੰ।
ਕਦੇ ਉਹ ਜਿੱਤ ਜਾਣਾ, ਕਦੇ ਫਿਰ ਉਹਨੂੰ ਅਸੀਂ ਕਟਾ ਦਿੰਦੇ ਆ।
ਸਾਰੇ ਭੁੱਖੜ ਨੇ ਸਾਡੇ ਗੇਮ ਵਾਲੇ, ਕੱਲੇ ਮੈਨੂੰ ਛੱਡ ਕੇ।
ਸੌ ਰੁਪਈਏ ਦੀ ਸ਼ਰਤ। ਯਾ ਤੂੰ ਤਾਂ ਬਹੁਤ ਦਿੰਦੀ ਆ ਨਾ ਸਾਨੂੰ। ਸੌ ਰੁਪਈਏ ਹੀ ਸਾਡੀ ਸ਼ਰਤ ਹੁੰਦੀ ਆ ਸਾਰੀ। ਚਲੋ ਚਲੋ ਚਲੋ, ਬਸ।
ਆਏ, ਬਾਰਿਸ਼ ਹੋ ਗਈ ਰੇ, ਮੁਝੇ ਬਾਰਿਸ਼ ਪਸੰਦ ਹੈ।
ਇੰਨੇ ਅਪ ਡਾਊਨ ਦੀ ਕੀ ਲੋੜ ਆ।
ਸੇਬ ਓਏ ਸੇਬ।
ਅੱਜ ਤਾਂ ਅਸੀਂ ਨੇ ਵਿੱਕੀ ਗੜੁੱਛਣਾ, ਕਿਉਂਕਿ ਦੁਪਹਿਰੇ ਨਾ ਅੱਜ ਤਾਂ ਨਗਦ ਲਵਾਂਗੇ ਅੱਜ।
ਨਾ ਨਾ, ਕੱਲ੍ਹ ਨੂੰ ਤਾਰ ਦਾਂਗੇ ਦੁਪਹਿਰੇ, ਜਿੱਥੇ ਹੁਣ ਤਾਰ ਦਾਂਗੇ।
ਅੱਜ ਅਸੀਂ ਨੇ ਇਹਦੇ ਤੋਂ ਪੰਜ ਸੌ ਰੁਪਏ ਜਿੱਤ ਲਿਆ ਮਾਵਾਂ ਧੀਆਂ ਨੇ।
ਐਵੇਂ ਵੀ ਨਾ ਲਾਉਂਦੇ ਹੱਥ ਨਹੀਂ ਮੈਂ ਜਿੱਤ ਗਿਆ, ਉਤਰ ਗਿਆ ਉਹ।
ਕਿੱਥੇ
ਨਹੀਂ ਭਾਈ, ਡੈਡੀ ਉਤਰਿਆ ਨਹੀਂ ਦਊਣਾ ਹੋਊਗਾ।
ਕਿੱਥੇ ਜਿੱਤਿਆ?
ਅਸੀਂ ਤੇ ਲਾਂਗੇ ਤੈਨੂੰ ਦੇ ਲੈਣਾ ਪਊਗਾ ਮੰਮਾ, ਤੁਸੀਂ ਮੈਨੂੰ ਦੇ ਦਿਓ, ਠੀਕ ਹੈ? ਮੈਂ ਡੈਡੀ ਨੂੰ ਦੇ ਦੂੰਗਾ। ਹੈਲੋ, ਕੀ ਆ ਯਾਰ ਤੂੰ ਨਹੀਂ।
ਲਓ, ਮਜ਼ਾ ਬਹੁਤ ਆਉਂਦਾ ਵੈਸੇ ਇਹ ਖੇਡ ਦੇ ਵਿੱਚ। ਅਸੀਂ ਵੀ ਪਹਿਲਾਂ ਚਾਰੇ ਭੈਣ ਭਾਈ ਖੇਡਦੇ ਹੁੰਦੇ ਤੇ ਅਸੀਂ ਤਾਂ ਚਾਰ ਸਹੀ ਤੇ ਚਾਰੇ ਬਹੁਤ ਖੇਡਦੇ ਹੁੰਦੇ ਤੇ ਦੁਪਹਿਰੇ ਦੁਪਹਿਰੇ ਛੁੱਟੀਆਂ ਹੁੰਦੀਆਂ ਨੇ ਜਦੋਂ ਨਾ, ਲਾੜੂੰਗਿਆਰੇ ਵਾਲੇ ਬੰਟੀ ਦੀ ਮੰਮੀ, ਸਾਡੀ ਭੂਆ।
ਰੁਪਏ ਦੀ ਮੰਮੀ ਭਾਈ, ਰੁਪਏ ਦੀ ਮੰਮੀ।
ਹਾਂ, ਰੂਪੇ ਦੀ ਮੰਮੀ, ਉਹ ਭੂਆ ਸਾਡੀ ਬਹੁਤ ਖੇਡਦੀ ਹੁੰਦੀ ਸੀ ਸਾਡੇ ਨਾਲ ਪਰਚੀਆਂ।
ਹਾਂ, ਉਹ ਬੇਬੇ ਦੇ ਭੋਗ ਵੇਲੇ ਵੀ ਖੇਡ ਰਹੀ ਸੀ ਆਪਣੇ ਨਾਲ ਚੋਰ ਵਜ਼ੀਰ।
ਹੋਰ ਜਦੋਂ ਇਹਨਾਂ ਦਾ ਬੇਬੇ ਵੇਲੇ ਜੀ ਨਹੀਂ ਲੱਗਿਆ ਹੈਗਾ, ਫਿਰ ਉਹ ਇਹਨਾਂ ਨੂੰ ਲੈ ਕੇ ਪਰਚੀਆਂ ਖੇਡਣ ਲੱਗ ਜਾਂਦੀ ਸੀ ਵੀ ਚਲੋ।
ਆਪਾਂ ਚਾਰੇ ਖੇਡ ਰਹੇ ਸੀ, ਫਿਰ ਕੋਮਲ ਦੀਦੀ ਤੇ ਮੰਮਾ ਆ ਗਏ ਸੀ, ਮਾਮੀ ਜੀ, ਉਹਨਾਂ ਵਾਸਤੇ ਆਪਣੇ ਕੋਲ ਸਪੇਸ ਨਹੀਂ ਸੀ। ਉਹਨਾਂ ਨੂੰ ਕੀ ਬਣਾਉਂਦੇ ਫਿਰ? ਆਪਾਂ ਨੇ ਕੀ ਬਣਾਤਾ ਸੀ ਉਹਨਾਂ ਨੂੰ? ਸੰਤਰੀ।
ਪਤਾ ਨਹੀਂ ਪੁੱਤ, ਮੈਨੂੰ ਤਾਂ ਯਾਦ ਨਹੀਂ।
ਮੈਂਬਰ ਸਰਪੰਚ ਪਤਾ ਨਹੀਂ ਨਹੀਂ ਪਤਾ ਸੀ। ਯਾਰ ਮੈਨੂੰ ਸੇਬ ਨਹੀਂ ਦਿੱਤੀ ਤੂੰ। ਸੇਬ ਦੇ ਦਿਓ ਮੰਮਾ ਮੈਨੂੰ। ਮੈਂ ਆਊਟ ਆਫ ਗੇਮ, ਮੈਂ ਤੇ daddy out of the game.
ਲੈ ਵੀ ਮੈਂ ਪਾ ਤੇ ਗਿਆਰਾਂ ਸੌ।
ਚੱਲ ਬਾਈ, ਜਿਹੜਾ ਹਾਰੂਗਾ, ਜਿਹੜਾ ਜਿੱਤੂਗਾ ਉਹਨੂੰ ਪਤਾ ਨਹੀਂ।
ਹੋ ਗਿਆ ਉਹ ਤਾਰਾਂ ਪੂਰਾ।
ਉਹ ਮੈਂ ਕਿਹਾ ਕਿਤੇ ਮੇਰੇ ਕੋਲ ਸੇਬ ਨਹੀਂ ਹੈਗਾ, ਸੇਬ ਤਾਂ ਲੁਕਿਆ ਬੈਠਾ ਸੀ ਮੇਰੇ ਕੋਲੇ।
ਦੇ ਇੱਧਰ ਫੜਾ, ਬਣਾ ਦੇ ਹੁਣ।
ਚਲੋ ਜੀ, ਹੋ ਗਏ ਪੂਰੇ, ਹੁਣ ਕਰਾਂਗੇ ਕੱਲ ਨੂੰ ਨਾ ਪੁੱਤ।
ਚੱਲ ਬਸ ਹੁਣ ਤਾਂ ਇੱਕ ਰਹਿ ਗਿਆ ਬਸ, ਹੁਣ ਲਾਸਟ ਤੇ ਦੇਖਦੇ ਆਂ ਵੀ ਕਿਹੜਾ ਜਿੱਤਦਾ ਸਾਡੇ ਚੋਂ।
ਨਾ ਵੈਸੇ ਵੀ
ਲਿਆਓ ਕਿਹੜਾ ਟਾਈਮ ਹੋ ਰਿਹਾ, ਜਲਦੀ ਜਲਦੀ ਖੇਡ ਲਈਏ।
ਇੱਕ ਗੇਮ ਹੋਰ ਖੇਡਾਂਗੇ ਇੱਕ
ਬਸ ਦੋ ਪੇਜ ਭਰ ਲਏ ਆਪਾਂ ਨੇ। ਲਓ ਜੀ, ਲਾਸਟ ਬਾਜੀ ਜਸਨੀਤ ਜਿੱਤ ਗਈ ਆ।
ਜਿਹੜਾ ਯੇ
ਹੁਣ ਆਪਾਂ ਕਰਦੇ ਆਂ ਹਿਸਾਬ।
ਮੇਰੇ ਨੌ ਸੌ ਆ ਗਏ। ਸਾ ਡੈਡੀ, ਮੰਮੀ, ਮੈਂ।
ਲਿਆਓ ਜੀ।
ਦੇਖਦੇ ਕੌਣ ਜਿੱਤਿਆ ਹੋਊਗਾ। ਪਬਜੀ ਮੈਂ ਨਹੀਂ ਜਿੱਤੀ ਅਸੀਂ ਮੈਂ ਤਾਂ ਜਿੱਤ
ਸਭ ਤੋਂ ਪਹਿਲਾਂ ਆਪਾਂ ਜਸਨੀਤ ਦਾ ਹਿਸਾਬ ਕਰ ਦਿੰਦੇ ਆ, ਜ਼ਿਆਦਾ ਵੱਡਾ।
ਨਹੀਂ, ਜ਼ਿਆਦਾ ਛੋਟ।
ਇੱਕ ਨੇ ਨੌ, ਦੋ ਨੇ ਅਠਾਰਾਂ।
ਅਠਾਰਾਂ, ਮੇਰਾ ਅਠਾਰਾਂ, ਅਠਾਰਾਂ ਸੌ ਦਾ।
ਹੁਣ ਆ ਗਈ ਮੇਰੀ ਵਾਰੀ। ਗਿਆਰਾਂ, ਗਿਆਰਾਂ ਦੂਣਾ ਬਾਈ,
ਲੈ ਫੜ, ਮੈਨੂੰ ਥੋੜੀ ਘੱਟ ਉਹ ਚੱਲ।
ਬਾਈ ਸੌ ਮੇਰਾ ਹੋ ਗਿਆ।
ਡੈਡੀ ਦਾ
ਹੁਣ ਗਿਆਰਾਂ, ਗਿਆਰਾਂ ਇੱਕ ਗਿਆਰਾਂ, ਗਿਆਰਾਂ ਦੂਣਾ ਬਾਈ,
ਹਾਂ, ਕੱਢ ਕੇ ਨਹੀਂ।
ਘੱਟ ਮੇਰੇ ਨੇ ਅਠਾਰਾਂ ਸੌ।
ਗਿਆਰਾਂ ਚੌ ਤੇਤੀ, ਗਿਆਰਾਂ ਚੌਕ ਚੁਤਾਲੀ ਤੇ ਗਿਆਰਾਂ ਪੰਜ ਪਚਵੰਜਾ।
ਨਹੀਂ
ਲਿਆਓ ਜੀ ਵਿੱਕੀ ਸਿੰਘ ਸਰਪੰਚ।
ਕੱਲ ਨੂੰ ਦੇਖਾਂਗੇ, ਕੱਲ ਨੂੰ ਖੇਡਾਂਗੇ ਹੁਣ।
ਨਹੀਂ,
ਨਾ
ਨਾ ਪੁੱਤ।
ਡੈਡੀ ਦਾ
ਕੱਲ ਦਾ। ਲਓ ਜੀ, ਹੁਣ ਸਾਡੇ ਵਿੱਚੋਂ ਸਰਪੰਚ ਬਣਿਆ ਵਿੱਕੀ ਸਿੰਘ ਪਹਿਲੀ ਵਾਰ, ਨਹੀਂ ਤਾਂ ਹਮੇਸ਼ਾ ਹਾਰਦੀ ਹੁੰਦਾ ਇਹ।
ਸਾਡਾ ਡੈਡੀ ਜੀ ਮੈਂਬਰ, ਮੈਂ
ਹਾਂ,
ਤੇ ਦੂਜੇ ਨੰਬਰ ਤੇ ਆਈ ਹਾਂ ਮੈਂ ਮੈਂਬਰ।
ਤੀਜੇ ਤੇ
ਜਸਨੀਤ ਕੀ ਆ?
ਚੌਂਕੀ
ਪਬਲਿਕ,
ਪਬਲਿਕ
ਇਹ ਪਿੰਡ ਦੀ ਪੰਚਾਇਤ।
ਹੈ, ਪੰਚਾਇਤ ਨਹੀਂ
ਹਾਂ,
ਚੌਂਕੀ ਚੌਕੀਦਾਰ ਨਹੀਂ ਆਪਾਂ।
ਚੰਗੀ ਜਾਨੀ।
ਇਹ ਚੌਂਕੀਦਾਰ ਜਸਨੀਤ।
ਫਿਰ ਕੀ
ਅਸੀਂ ਇਹ ਦੋ ਪੇਜ ਖੇਡ ਲਏ ਨੇ, ਹਨਾ?
ਨੰਬਰ
ਦੋ ਤਿੰਨ ਝੱਟਾਂ ਅਸੀਂ ਰੋਜ਼ ਲਾ ਦਿੰਦੇ ਹਾਂ, ਚਲੋ ਟਾਈਮ ਪਾਸ ਹੋ ਜਾਂਦਾ, ਨਾਲ ਇਹ ਖੇਡ ਲੈਂਦੀ ਆ। ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਲੱਗਦਾ ਹਨਾ ਵੀ ਪਹਿਲਾਂ ਆਪਾਂ ਕਿਹੜੀਆਂ ਕਿਹੜੀਆਂ ਗੇਮਾਂ ਖੇਡਦੇ
ਭਰਤੀ ਨਾ ਪੁੱਤ, ਭਰਤੀ ਨਾ।
ਆਏ ਓਏ, ਚਲ ਬਈ ਇੱਕ ਗੇਮ ਹੋਰ।
ਸੀ।
ਨਾ ਉਹਨੇ ਪੁੱਤ।
ਬਸ ਹੁਣ ਫਿਰ ਸਵੇਰੇ ਸਕੂਲ ਵੀ ਜਾਣਾ ਸੋਨੇ, ਫਿਰ ਉੱਠਦੇ ਨਹੀਂ ਹੈਗੇ।
ਦਬਾ ਦਬਾ ਦੋ ਹੱਥ ਬੋਲੋ।
ਤੇ ਤੁਸੀਂ ਵੀ ਦੱਸਿਓ ਕਿ ਇਹ ਪਰਚੀਆਂ ਕੌਣ ਕੌਣ ਖੇਡਿਆ ਹਨਾ, ਤੇ ਕਿਹਨੂੰ ਕਿਹਨੂੰ ਇਹ ਗੇਮ ਪਸੰਦ ਸੀ।
ਮੈਨੂੰ।
ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਜੀ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਬਾਏ।
ਮਿਲਾਂਗੇ ਆਪਾਂ ਫੇਰ ਜੀ ਨੈਕਸਟ ਵਲੌਗ ਦੇ ਵਿੱਚ। ਦਿਓ ਆਗਿਆ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਬਾਏ। Bye bye.